ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਨਗ ਸੇਲ ਲਈ ਲੈ ਕੇ ਆਏ ਜੀ। ਤੋਕੜ ਗੱਬਣ ਗਾਵਾਂ ਬਈ, ਤਾਜ਼ੀਆਂ ਸੂਈਆਂ ਗਾਵਾਂ ਨੇ, ਗੱਬਣ ਵੱਛੀਆਂ ਨੇ ਬਈ ਤੇ ਹੀਪਰ ਵੱਛੀਆਂ ਨੇ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੁਲਵੀਰ, ਠੀਕ ਹੋ? ਵਧੀਆ?
ਵਧੀਆ ਵਧੀਆ ਬਾਈ।
ਵਧੀਆ ਚੱਲਦਾ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ ਬਾਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਕੁਲਵੀਰ ਸਿੰਘ, ਪਿੰਡ ਬੁਰਥ ਰੋਡ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਭਗਤਾ ਬਾਈ ਕਾ ਸ਼ਹਿਰ?
ਨੇੜੇ ਭਗਤਾ ਬਾਈ ਕਾ ਆਪਾਂ ਨੂੰ 4 ਕਿਲੋਮੀਟਰ ਬਾਈ।
ਠੀਕ ਹੈ ਬਾਈ।
ਇਧਰੋਂ ਬਾਜਾਖਾਨਾ 8 ਕਿਲੋਮੀਟਰ ਆ।
ਠੀਕ ਹੈ ਬਾਈ।
ਤੇ ਮੋਗਾ ਬਠਿੰਡਾ ਆਪਾਂ ਨੂੰ ਹੈਗਾ 45 45।
ਮੋਬਾਈਲ ਨੰਬਰ ਬੋਲ ਦਿਓ।
78142 20345।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿੰਨੀ ਕੁ ਉਮਰ ਹੈ ਜੀ?
ਇਹਦੀ ਬਾਈ 14 ਮਹੀਨੇ ਉਮਰ ਆ।
ਠੀਕ ਹੈ।
ਇੱਕ ਆਪਣੇ ਚਾਰ ਇਹ ਵੱਛੀਆਂ ਦੇ ਕੋਈ ਫੋੜ ਛਾਂਗ ਨਹੀਂ ਬਾਈ, ਚਾਰ ਚਾਰ ਥਣ ਆ।
ਠੀਕ ਆ।
ਹਾਂ, ਕਿਸੇ ਦੇ ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਚਾਰ ਚਾਰ ਥਣ ਆ।
ਠੀਕ ਆ ਬਾਈ।
ਇਹ ਵੱਛੀ 14 ਮਹੀਨੇ ਦੀ ਹੈ ਜੀ।
14 ਕੁ ਮਹੀਨਿਆਂ ਦੀ ਬਾਈ ਨੇ ਉਮਰ ਦੱਸੀ ਆ, ਕੱਦ ਚੰਗਾ, ਸਮੀ ਪਲੀ ਆ, ਐਰ ਸ਼ਹਿਰ ਚ ਪੈਂਦੀ ਆ।
ਐਰ ਸ਼ਹਿਰ ਬਰੀਡ ਚ ਪੈਂਦੀ ਆ। ਹਾਂਜੀ।
ਐਰ ਸ਼ਹਿਰ ਚ ਪੈਂਦੀ ਆ। ਫੇਸ ਦੇਖੋ ਬਾਈ, ਫੇਸ ਆ ਜਿਹੜਾ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਾਈ ਫੁੱਲ ਆ। ਬਰੀਡ ਬਹੁਤ ਚੰਗੀ ਆ ਹਨਾ ਬਾਈ?
ਬਰੀਡ ਬਾਈ ਵੱਛੀਆਂ ਦੀ।
ਬਰੀਕੀ ਬਰੂਕੀ ਫੁੱਲ ਚੰਗੀ ਆ, ਕੱਦ ਵੱਡ ਚੰਗਾ, ਟੀਕੇ ਦੇ ਤਕਰੀਬਨ ਕਾਬਲ ਹੀ ਆ ਹਨਾ?
ਹਾਂਜੀ ਬਾਈ।
ਟੀਕੇ ਦੇ ਬਿਲਕੁਲ ਕਾਬਲ ਆ। ਫੇਸ ਦੇਖੋ ਬਾਈ, ਫੇਸ ਬੜਾ ਪਿਆਰਾ ਬਾਈ। ਤੇ ਮੰਗ ਇਸ ਕਲਰ ਦੀ ਇੰਨੀ ਕਾ ਵੀ ਮਿਲਦਾ ਹੀ ਨਹੀਂਗਾ, ਹਨਾ ਬਾਈ? ਇੰਨੀ ਕੁ ਮੰਗ ਆ ਵੀ ਮਿਲਦਾ ਬਹੁਤ ਘੱਟ ਆ। ਤੇ ਪੱਧਰ ਪੁੱਧਰ ਫੁੱਲ ਆ, ਤੋਰਾ ਤਾਰਾ ਚੰਗਾ, ਤੇ ਝੋਲੀ ਵੀ ਦਿਖਾਵਾਂਗੇ। ਚਾਰ ਹੀ ਥਣ ਹੋਣਗੇ ਬਾਈ ਕਹਿੰਦਾ, ਪੰਜਵਾਂ ਕੋਈ ਥਣ ਨਹੀਂ ਹੋਣਾ ਬਾਈ, ਕੋਈ ਫੋੜ ਛਾਂਗ ਕੁਛ ਵੀ ਨਹੀਂ ਹੋਣਾ। ਤੇ ਪੱਧਰ ਪੁੱਧਰ ਫੁੱਲ ਆ, ਰਾਜੀ ਆ, ਸਮੀ ਪਲੀ ਆ, ਜਾਣ ਸਾਰ ਟੀਕਾ ਲੈ ਲੂ ਹਨਾ ਬਾਈ?
ਹਾਂਜੀ, ਜਾਣ ਸਾਰ ਟੀਕਾ ਲੈ ਲੂਗੀ।
ਕਿੰਨਾ ਦੁੱਧ ਸੀ ਮਾਂ ਥੱਲੇ?
ਬਾਈ ਇਹ ਸਾਰੇ 25 ਤੋਂ ਪਲੱਸ ਵਾਲੀਆਂ ਹੀ ਆ।
25 ਤੋਂ ਪਲੱਸ।
ਇੱਕ ਵੈੜ ਹੈਗੀ ਜਿਹੜੀ 32 ਤੋਂ ਪਲੱਸ ਵਾਲੀ ਆ।
ਠੀਕ ਆ।
ਇਹ ਤਿੰਨੇ 25 ਤੋਂ ਪਲੱਸ ਵਾਲੀਆਂ। ਪਰ ਤਿੰਨੇ ਹੀ ਚੀਜ਼ਾਂ ਨੇ।
ਤੇ ਕਿਹੜੇ ਸੀਮਨ ਦੀ ਹੈ ਕੁਲਵੀਰ, ਪਤਾ?
ਬਾਈ ਸੀਮਨ ਦਾ ਐਵੇਂ ਆਪਾਂ ਝੂਠ ਮਾਰਨ ਨੂੰ ਕੋਈ ਮਰਜ਼ੀ ਕਹੀਏ ਅੱਗੇ, ਪਰ ਸੀਮਨ ਦਾ ਆਪਾਂ ਕਿਸੇ ਦਾ ਵੀ ਕੋਈ ਨਾਂ ਨਹੀਂ ਲੈਂਦੇ, ਪਰ ਇਹੋ ਜਿਹੀਆਂ ਚੀਜ਼ਾਂ ਅੱਜ ਕੱਲ੍ਹ ਕੋਈ ਵੇਚਦਾ ਨਹੀਂ।
ਸਹੀ ਗੱਲ।
ਸਹੀ ਹੈ ਨਾ ਗੱਲ? ਸੀਮਨ ਨੂੰ ਆਪਾਂ ਐਵੇਂ ਬਿਨਾਂ ਗੱਲ ਤੋਂ ਕਹਿੰਦੇ ਫਲਾਣੇ ਸੀਮਨ ਦੀ ਆ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ ਬਾਈ।
ਹਾਂ ਬਾਈ।
ਤੇ ਮੁੱਲ ਕੀ ਇਹਦਾ ਜਾਇਜ਼?
ਮੁੱਲ ਬਾਈ ਇਹਦਾ 22,000 ਰੁਪਿਆ, 20,000 ਦੀ ਵੱਛੀ ਆਪਾਂ ਦੇਣੀ ਆ।
22,000 ਰੁਪਿਆ ਮੁੱਲ ਆ, 20,000 ਦੀ ਬਾਈ ਕਹਿੰਦਾ।
ਹਾਂ ਬਾਈ, ਇਹਦੇ ਕੋਈ ਕਿਸੇ ਨਾਲ ਵੀ ਕੋਈ ਸੌਦਾਬਾਜ਼ੀ ਨਹੀਂ, ਸਾਰੇ ਪਾਸੋਂ ਜੀ ਆਪਣੇ 2-2000 ਰੁਪਏ ਦੀ ਛੋਟ ਆ।
ਠੀਕ ਆ।
ਐਵੇਂ ਆਪਾਂ ਇਹਦਾ 25,000 27 ਮੰਗ ਕੇ ਮਗਰੋਂ ਸੱਤ ਛੱਡ ਦਈਏ। ਪਰ ਅੱਜ ਕੱਲ੍ਹ ਸਫਾਈ ਦਾ ਤੁਹਾਨੂੰ ਪਤਾ ਹਰੇਕ ਬੰਦਾ ਕਰਦਾ ਫੁੱਲ, ਤੇ ਪੱਠਿਆਂ ਦਾ ਮੁੱਲ ਹੀ ਮੁੜਦਾ ਗਾ।
ਸਹੀ ਗੱਲ ਆ।
ਹਾਂ।
20,000 ਜਾਇਜ਼ ਆ ਮੁੱਲ ਬਈ, ਮਾਣ ਤਾਣ ਚਲੋ ਬਾਈ ਨੇ ਮੌਕੇ ਤੇ ਕਰਤਾ ਹਨਾ। 22,000 ਰੁਪਿਆ ਮੁੱਲ ਸੀ, 20,000 ਦੀ ਦੇ ਦਾਂਗੇ। ਅੱਗੇ ਵੀਰੇ 2 ਨੰਬਰ ਤੇ ਗੱਭਣ ਹੈ।
ਇਹ ਬਾਈ 2.5 ਮਹੀਨੇ ਦੀ ਗੱਭਣ, ਚੈੱਕ ਪਾਸ ਆ।
ਠੀਕ ਆ।
ਆਪਣੀ ਕਰਵਾਈ ਵੀ ਆ, ਟੀਕਾ ਲਵਾਇਆ ਵਾ। ਜਿਹੜੇ ਵੀਰ ਨਾਲ ਸੌਦਾ ਹੁੰਦਾ, ਗਾਰੰਟੀ ਤੇ ਵੀ ਘੱਲ ਦੇਂਗੇ, ਪਰ ਅਗਲੇ ਦਾ ਖਰਚਾ ਅਗਲੇ ਦਾ।
ਆਪਦਾ ਡਾਕਟਰ ਭਰਾ ਨਾਲ ਲੈ ਕੇ ਆਵੇ।
ਠੀਕ ਆ।
ਜੇ ਖਾਲੀ ਨਿਕਲਦੀ ਆ ਬੈੜ, ਖਰਚਾ ਆਪਣਾ ਸਾਰਾ ਬਾਈ, ਗੱਡੀ ਦਾ ਕਿਰਾਇਆ ਵੀ। ਜੇ ਗੱਭਣ ਵਾਲਾ ਆਪਦੀ ਲੈ ਜੇ ਹਨਾ, ਸਿਰਦਰਦੀ ਖਤਮ ਹੋ ਜਾਂਦੀ ਹੈ, ਪਰ ਹੈ ਆਪਣੀ ਗਰੰਟਡ ਗੱਭਣ। ਆਨਲਾਈਨ ਜੇ ਕੋਈ ਵੀਰ ਮੰਗਾਉਂਦਾ ਤਾਂ ਵੀ ਗਾਰੰਟੀ ਤੇ ਘੱਲ ਦਿਆਂਗੇ, ਇਹ ਨਹੀਂ ਗੱਲ।
ਠੀਕ ਆ ਬਾਈ।
ਹਾਂਜੀ।
ਫੇਸ ਬੜਾ ਚੰਗਾ, ਫੇਸ ਦੇਖੋ, ਗੱਬਣ ਚੈੱਕ ਪਾਸ ਆ ਬਾਈ। ਤੇ ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹ ਵੀ 25 ਤੋਂ ਪਲੱਸ ਆ ਜੀ।
25 ਤੋਂ ਪਲੱਸ ਆ ਗਿਆ। ਤੋਰਾ ਚੰਗਾ, ਸਮੀ
ਬਾਕੀ ਸਾਰੀਆਂ ਬੱਚੀਆਂ ਜਾਂਦ ਜਾਂਦ ਵਾਲੀਆਂ।
ਚੌੜੀ ਚੂੜੀ ਬਹੁਤ ਆ ਪਿੱਛੇ ਤੋਂ ਨਾ ਵੈੜ।
ਹਾਂਜੀ।
ਪਿੱਛੇ ਤੋਂ ਚੌੜਾਈ ਬਹੁਤ ਆ ਪੁੜੇ ਦੀ।
ਹਾਂਜੀ।
ਤੇ ਫੇਸ ਦੇਖੋ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਕਰਮ ਵਾਲੀ ਦਾ, ਤੋਰਾ ਤਾਰਾ ਵੀ ਚੰਗਾ ਹੈਗਾ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਇਹਦਾ ਮੁੱਲ ਬਾਈ 45,000 ਰੁਪਿਆ।
ਠੀਕ ਆ।
43,000 ਦੀ ਵੈੜ ਦਵਾਂਗੇ।
45,000 ਰੁਪਿਆ ਮੁੱਲ ਆ, 43,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ ਬਾਈ। ਕੱਦ ਵੱਡ ਚੰਗਾ, ਚੰਗੀ ਆ, ਸਮੀ ਪਲੀ ਫੁੱਲ ਆ, ਰਾਜੀ ਫੁੱਲ। ਝੋਲੀ ਦੇਖੋ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ ਪੂਰੇ ਵਿੱਥੀ ਤੇ ਥਣ ਲੱਗਿਆ ਬਾਈ, ਕਿਆ ਬਾਤ ਆ। ਅੱਗੇ ਵੀਰੇ 3 ਨੰਬਰ, ਕਿੰਨੀ ਉਮਰ ਹੈ ਇਹਦੀ?
ਬਾਈ ਇਹ ਹੈਗੇ 4 ਮਹੀਨੇ ਦੀ ਗੱਭਣ, ਚੈੱਕ ਪਾਸ ਆ।
4 ਮਹੀਨਿਆਂ ਦੀ ਗੱਭਣ, ਚੈੱਕ ਠੀਕ ਆ ਬਾਈ।
ਪਾਸ ਆ। ਇਹਨੇ ਛੋਟੀ ਹੁੰਦੀ ਦੇ ਟੀਕਾ ਭਰਾਤਾ ਇਹਦੇ ਵੀ। ਤੇ ਬਾਕੀ ਨਸਲ ਬਰੀਡ ਵਾਲੇ ਪਾਸਿਓਂ ਬਾਈ ਕੋਈ ਅੰਤ ਨਹੀਂ।
ਠੀਕ ਆ। ਮੈਂ ਕਹਿੰਦਾ ਕਿਆ ਬਾਤ ਆ।
ਬਾਕੀ ਵੱਛੀ ਦੱਸਦੀ ਆਪ ਹੀ।
ਦੇਖੋ ਬਈ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਚੰਗਾ ਬਈ। ਗੱਬਣ ਚੈੱਕ ਪਾਸ, ਚਮਕ ਚੰਗੀ ਆ, ਕੱਦ ਚੰਗਾ, ਤੋਰਾ ਤਾਰਾ ਦੇਖੋ, ਕਲਰ ਬਹੁਤ ਚੰਗਾ ਯਾਰ ਹਨਾ।
ਕਲਰ ਬਹੁਤ ਸੋਹਣਾ ਬਾਕੀ ਇਹ ਵੀ ਬੱਚਿਆਂ ਦਾ ਕੋਈ ਵੇਚਦਾ ਨਹੀਂ ਤਾਂ ਪਤਾ ਨਹੀਂ ਕਿਵੇਂ ਭਰਾ ਨੇ ਕਿਸੇ ਮਜਬੂਰੀ ਮਾਰੇ ਨੇ ਵੇਚਤੀਆਂ।
ਬਹੁਤ ਚੰਗਾ ਬਈ। ਬਿਊਟੀ ਬਹੁਤ ਚੰਗੀ ਹੈ ਨਹੀਂ ਬਾਈ, ਸਹੀ ਗੱਲ।
ਆ। ਚੀਜ਼ਾਂ ਤਾਂ ਹੁਣ ਪਿੰਡਾਂ 'ਚ ਹੈ ਨਹੀਂ ਬਾਈ।
ਤੇ ਮੁੱਲ ਕੀ ਇਹਦਾ ਜਾਇਜ਼?
ਇਹਦਾ ਮੁੱਲ 47,000 ਰੁਪਿਆ ਜੀ, ਇਹ ਆਪਾਂ 45,000 ਦੀ ਦਵਾਂਗੇ।
47,000 ਰੁਪਿਆ ਮੁੱਲ ਆ, 45 ਦੀ ਦੇ ਦੋਗੇ?
ਹਾਂ, 45 ਦੀ ਦਵਾਂਗੇ ਬਾਈ, 4 ਮਹੀਨੇ ਦੀ ਗੱਭਣ, ਚੈੱਕ ਪਾਸ ਆ।
4 ਮਹੀਨੇ ਦੀ।
ਹਾਂ, ਆਪਦੀ ਡਾਕਟਰ ਬੰਦਾ ਲਿਆ ਕੇ ਤਸੱਲੀ ਕਰਵਾ ਕੇ ਲੈ ਜੇ। ਇਹ ਨਹੀਂ ਗੱਲ ਕੋਈ।
ਠੀਕ ਆ ਬਾਈ।
ਬਾਕੀ ਚਾਰ ਹੀ ਥਣ।
ਠੀਕ ਆ।
ਕੋਈ ਫੋੜ ਛਾਂ ਦਾ ਕਿਸੇ ਨਿਸ਼ਾਨ ਵੀ ਨਹੀਂ ਬਾਈ।
ਠੀਕ ਆ ਬਾਈ।
ਅੱਜ ਦਿਖਾ ਲਓ।
ਦਿਖਾ ਦੇ ਬਾਈ, ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਕਿਆ ਬਾਤ ਆ ਬਾਈ। ਅੱਗੇ ਵੀਰੇ 4 ਨੰਬਰ।
ਇਹ ਬਾਈ 11 ਮਹੀਨੇ ਦਾ ਬੱਚਾ।
11 ਕੁ ਮਹੀਨੇ ਦੀ ਉਮਰ। ਠੀਕ ਆ ਬਾਈ।
ਇਹ ਆਪਾਂ ਫਾਰਮ ਚੋਂ ਲਈ ਆ ਵੱਛੀ।
ਫਾਰਮ ਚੋਂ?
ਹਾਂ, ਇਹਦਾ ਆਪਾਂ ਹੀ ਆ ਕੇ ਧਲਿਆਰਾ ਪਟਾ ਪਾਇਆ, ਉਹ ਆਪਣੇ ਕੋਲ ਆ ਕੇ ਥੋੜੀ ਉਦਾਸ ਹੋ ਗਈ। ਉੱਥੇ ਖੁੱਲੀ ਸੀ, ਪੱਠੇ ਪੁੱਠੇ ਘੱਟ ਚੱਕੇ ਆ।
ਠੀਕ ਆ।
ਪਰ ਵੱਛੀ ਦੱਸਦੀ ਆ।
ਦੱਸਦੀ ਆ ਵੀ ਇੱਕ ਚੀਜ਼ ਆ ਹਨਾ।
ਹਾਂ।
ਸਹੀ ਗੱਲ ਆ ਬਾਈ।
ਇਹ ਆਪ ਸਨੋਮੈਨ ਦੀ ਆ ਬਾਈ।
ਸਨੋਮੈਨ ਸੀਮਨ ਦੀ ਆ। ਤੇ ਪ੍ਰਿੰਟ ਰੰਗ ਰੂਪ ਜਿਹਨੂੰ ਕਹਿੰਦੇ ਇੰਨਾ ਚੰਗਾ ਵੀ ਕਿਆ ਬਾਤਾਂ ਹੀ ਆ ਬਾਈ ਹਨਾ। ਡਾਇਮੰਡ ਪੀਸ ਆ ਵੱਖਰੀ ਜੀ। ਦੇਖੋ ਬਾਈ, ਤੋਰਾ ਤਾਰਾ ਬਾਈ ਫੁੱਲ, ਕੱਦ ਸਮੀ ਪਲੀ ਰਾਜੀ।
ਬਾਕੀ ਆਪਾਂ ਇਹਦੇ ਦੰਦ ਵੀ ਚੈੱਕ ਕਰਾ ਦਿੰਦੇ ਆ।
ਉਮਰ ਛੋਟੀ ਆ ਬਾਈ ਤੇ ਹਜੇ ਗਰੋਥ ਇਹਨੇ ਹੋਰ ਵੀ ਕਰਨੀ ਆ। ਲੈ ਦੰਦ ਚੈੱਕ ਕਰ ਲਓ।
ਔਰ ਕੱਚੀ ਖੀਰੀ ਆ।
ਜਮਾ ਖੀਰੀ ਆ ਬਾਈ। ਹਾਂ, ਓਕੇ ਆ।
ਇੱਕ ਵਾਰੀ ਹੀਟ ਚ ਆ ਗਈ ਬਾਈ ਆਪਣੇ ਕੋਲ ਆ ਕੇ, ਪਰ ਆਪਾਂ ਇਹ ਸੀਮਨ ਤਾਂ ਨਹੀਂ ਭਰਾਇਆ ਕਿ ਕਈ ਬੰਦੇ ਹੁੰਦੇ ਆ, ਅਗਲਾ ਕਹਿੰਦਾ ਯਾਰ ਅਸੀਂ ਆਹ ਸੀਮਨ ਭਰਾਉਣਾ ਸੀ।
ਸਹੀ ਗੱਲ।
ਆਪਣੇ ਸੀਮਨ ਤੇ ਕਿਸੇ ਨੇ ਬਾਈ ਯਕੀਨ ਕਰਨਾ ਸੀ ਤਿੰਨਾਂ ਦਿਨਾਂ ਦੇ।
ਸਹੀ ਗੱਲ ਆ।
ਆਪਾਂ ਹੀਟ ਛਡਾ ਤੀ ਇਹਦੀ। ਗਾਂਹਲੀ ਹੀਟ ਤੇ ਅਗਲਾ ਜਿਹੜੇ ਬਾਈ ਨਾਲ ਸੌਦਾ ਹੋਊਗਾ, ਕੋਈ ਮਰਜ਼ੀ ਸੀਮਨ ਭਰਾ ਲੇ।
ਠੀਕ ਆ ਬਾਈ, ਨਹੀਂ ਜ਼ਰੂਰੀ।
ਬਾਕੀ ਇਹਦੀ ਫੇਸ ਕੁਆਲਿਟੀ ਦੇਖੋ ਬਾਈ।
ਫੇਸ ਤਾਂ ਬਾਈ ਮੈਂ ਕਹਿੰਦਾ ਕਮਾਲ ਹੀ ਆ, ਨਗੀਨਾ ਬਾਈ ਨਗੀਨਾ।
ਤੇ ਮੁੱਲ ਕੀ ਇਹਦਾ ਜਾਇਜ਼?
ਮੁੱਲ ਬਾਈ ਇਹਦਾ 47,000 ਰੁਪਿਆ।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ 2000 ਰੁਪਏ ਦੀ ਛੋੜ ਹੀ ਆ ਬਾਈ। ਬਸ ਇੱਕ ਇਹੀ ਗੱਲ ਆਪਾਂ ਵਾਰ-ਵਾਰ ਕਹਿੰਦੇ ਆ ਕਿ ਇਹ ਜੋ 2-2000 ਰੁਪਏ ਦੀਆਂ ਛੋਟਾਂ ਹੀ ਹੋਣਗੀਆਂ, ਕੋਈ ਬਾਈ ਨਾ ਸਵਾਦ ਲੈਣ ਵਾਲਾ ਫੋਨ ਨਾ ਲਾਵੇ। ਕੋਈ ਆਪਾਂ ਉਹ ਨਹੀਂ ਕੀਤਾ। ਇਹੋ ਜਿਹੀਆਂ ਚੀਜ਼ਾਂ ਬਾਈ ਜਿਹੜੇ ਬੰਦੇ ਨੂੰ ਕਦਰ ਆ ਇਹਨਾਂ ਦੀ, ਉਹਨਾਂ ਨੂੰ ਪਤਾ ਕਿ ਇਹ ਕੀ ਚੀਜ਼ ਆ।
ਸਹੀ ਗੱਲ ਆ।
ਹਾਂ।
ਮੁੱਲ 47,000 ਰੁਪਿਆ, 2000 ਰੁਪਿਆ ਛੋੜ ਹੋ ਜਾਣੇ, 45,000 ਦੀ ਵੱਛੀ ਬਾਈ ਕਹਿੰਦਾ ਦੇ ਦੇਂਗੇ। ਸਮੀ ਪਲੀ ਫੁੱਲ ਆ ਬਾਈ, ਕਿਸੇ ਪਾਸੇ ਕੋਈ ਘਾਟ ਨਹੀਂ। ਕੱਚੀ ਖੀਰੀ ਆ ਬਾਈ, ਪ੍ਰਿੰਟ ਚੰਗਾ, ਕੱਦ ਚੰਗਾ, ਰੰਗ ਰੂਪ ਚੰਗਾ, ਚੰਗੇ ਸੀਮਨ ਦੀ ਆ ਬਾਈ। ਮਾਂ ਥੱਲੇ ਦੁੱਧ ਕਿੰਨਾ ਸੀ ਵੈਸੇ?
ਇਹਦੀ ਮਾਂ ਦਾ ਦੁੱਧ ਬਾਈ 32 ਤੋਂ ਪਲੱਸ ਸੀ।
ਝੋਲੀ ਬਹੁਤ ਚੰਗੀ।
ਝੋਲੀ ਗੁਲਾਬੀ ਥਣ ਲੱਗਿਆ ਬਾਈ।
ਥਣ ਕੱਲਾ ਕੱਲਾ ਵਲ ਵੁਲ ਬਹੁਤ ਨੇਗੇ ਝੋਲੀ ਤੇ।
ਦੱਸਦੀ ਆ। ਤੇ ਹਾਈਟ ਦੇਖ ਲਓ ਵੱਛੀ ਦੀ।
ਹਾਈਟ ਫੁੱਲ ਆ ਲੈ, ਕਿਆ ਬਾਤ ਆ ਬਾਈ।
11 ਮਹੀਨੇ ਚ ਏਡੀ ਵੱਛੀ ਤਿਆਰ ਕਰਨੀ ਬਾਈ ਬਹੁਤ ਔਖੀ ਗੱਲ ਆ।
ਸਹੀ ਹੈ ਬਾਈ। ਅੱਗੇ ਵੀਰੇ ਜਰਸੀ, ਕਿਹੜਾ ਸੂਆ ਸੂਈ ਹੈ ਬਾਈ?
ਬਾਈ ਪਹਿਲਾ ਸੂਆ ਸੂਈ ਆ।
ਕਦੋਂ ਸੂਈ ਹੈ ਬਾਈ?
ਸੂਈ ਨੂੰ ਅੱਜ ਪੰਜਵਾਂ ਦਿਨ ਆ ਬਾਈ ਇਹਨੂੰ।
ਪੰਜਵਾਂ ਕੁ ਦਿਨ ਆ ਸੂਈ ਨੂੰ। ਬੱਚਾ ਕੀ ਹੈ ਬਾਈ ਮਗਰ?
ਵੱਛਾ ਬਾਈ ਆ ਮਗਰ ਖੜਾ।
ਆ ਖੜਾ ਬੱਚਾ, ਠੀਕ ਹੈ, ਬੱਚਾ ਵੱਛਾ ਬਾਈ। ਤੇ ਕਿੰਨੇ ਕੁ ਬੌਲੇ ਤੇ ਹੁਣ?
ਬੋਲਾ ਇਸ ਟਾਈਮ ਬਾਈ ਸਹੀ ਇਹਦੇ ਥੱਲੇ ਮਿਣਨ ਵਾਲਾ 12 ਲੀਟਰ ਆ। ਤੇ ਦੁੱਧ ਇਹ 15 ਕਿਲੋ ਖੁੱਲਾ ਡੁੱਲਾ ਪਾਊਗੀ।
ਠੀਕ ਆ।
ਤੇ ਜਿੰਨਾ ਆਪਾਂ ਦੁੱਧ ਹੈਗਾ ਵੀਰੇ ਓਨਾ ਹੀ ਦੱਸਿਆ। ਕਈ ਵੀਰ ਕਹਿੰਦੇ 12 ਕਿਹਾ 10 ਹੋਊਗਾ, ਪਰ ਆਪਾਂ ਤਾਂ ਇਹ ਕਹਿੰਦੇ ਕਿ ਅਗਲਾ ਕੰਡਾ ਵੀ ਨਾਲ ਲੈ ਕੇ ਆਵੇ।
ਕੰਡਾ ਵੀ ਨਾਲ।
ਸਹੀ ਹੈ ਨਾ ਗੱਲ? ਜੇ ਆਪਾਂ 14 ਕਹਿ ਕੇ 12 ਨਿਕਲੂ, ਉਹ ਗੱਲ ਦਾ ਸਵਾਦ ਨਹੀਂ।
ਸਵਾਦ ਨਹੀਂ।
ਲੀਟਰ ਵੱਧ ਹੋਊਗਾ ਫੇਰ ਹੀ ਫਾਇਦਾ ਹੈਗਾ।
ਫੇਰ ਹੀ।
ਕਈ ਵੀਰ ਕਹਿਣ ਲੱਗ ਜਾਂਦੇ ਕਿ ਬਾਈ ਇੰਨਾ ਦਾ ਦੱਸਿਆ 10 ਹੀ ਹੋਊਗਾ, ਆਪਣੀ ਉਹ ਗੱਲ ਨਹੀਂ ਬਾਈ, ਗ੍ਰਾਮ ਵੀ ਨਹੀਂ ਘਟਦਾ 12 ਚੋਂ।
ਸਹੀ ਗੱਲ ਆ ਬਾਈ। ਬਾਈ ਨੇ ਬਾਈ ਇੰਨੀ ਆਫਰ ਦਿੱਤੀ, ਕਹਿੰਦਾ ਚਾਹੇ ਕੰਡਾ ਵੀ ਨਾਲ ਹੀ ਚੱਕ ਲਿਆ, ਕੋਈ ਚੱਕਰ
ਆਇਆ ਨਾ ਗੱਲ, ਜਿਹੜਾ ਬੰਦਾ ਸਹੀ ਕਹਿੰਦਾ, ਜੇ ਬਾਅਦ ਚ ਵੀ ਬੰਦਾ ਕਹਿੰਦਾ ਯਾਰ ਕਿ 12 ਹੋਣਾ ਨਹੀਂ, ਉਹ ਗੱਲ ਦਾ ਬਾਈ ਫਿਰ ਸੱਚ ਦੱਸਣ ਦਾ ਕੋਈ ਸਵਾਦ ਨਹੀਂ। ਸਵਾਦ ਉਹ ਗੱਲ ਦੇ ਜਿੰਨਾ ਹੈਗਾ।
ਸਹੀ ਗੱਲ ਆ ਬਾਈ। ਸੂਈ ਸਵਾਈ ਆ, ਬੱਚਾ ਮਗਰ ਬੱਚਾ, ਚੰਗੇ ਬੌਲੇ ਤੋਂ ਸਟਾਰਟ ਹੋਈ ਆ ਬਾਈ। ਤੇ ਅਡਰ ਆ ਜਿਹੜਾ ਕਮਾਲ ਦਾ, ਬਹੁਤ ਸੋਹਣਾ ਅਡਰ ਬਾਈ, ਕਲਰ ਚੰਗਾ ਬਾਈ, ਜਰਸੀ ਆ ਪੰਜਾਬ ਵਾਲੀ, ਹਨਾ ਬਾਈ? ਮੁੱਲ ਕੀ ਆ ਬਾਈ ਇਹਦਾ?
ਮੁੱਲ ਬਾਈ 57,000 ਰੁਪਿਆ।
ਠੀਕ ਆ।
55,000 ਦੀ ਦੇਣੀ ਆ। ਸੀਲ ਠੰਡੀ ਪੂਰੀ ਫੁੱਲ ਆ।
57,000 ਰੁਪਿਆ ਮੁੱਲ ਆ, 55,000 ਦੀ ਬਾਈ ਕਹਿੰਦਾ ਦੇ ਦਿਆਂਗੇ। ਅਡਰ ਦੇਖੋ, ਅਡਰ ਬੜਾ ਕਮਾਲ ਦਾ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਈ ਵੀ ਹੈ ਵੀ, ਹਨਾ?
ਹਾਂ ਬਾਈ, ਇਹ ਵੀ ਤਾਜੀ ਸੂਈ ਵੀ, ਇਹ ਤਾਂ ਬੌਲੀ ਜੀ ਆ ਜੀ।
ਬੌਲੀ ਜੀ ਆ।
ਹਾਂ, ਸੂਈ ਨੂੰ ਇਹ ਦੂਜਾ ਦਿਨ ਆ।
ਦੂਜਾ ਦਿਨ।
ਕੱਲ ਸੁਬਾਹ ਸੂਈ ਆ ਇਹ।
ਕੱਲ ਸੁਬਾਹ ਸੂਈ।
ਹਾਂ, ਹੁਣ ਉਹ ਚੌਥੇ ਡੰਗ ਚਵਾਈ ਹੋਣੀ ਹੈ ਇਹਦੀ।
ਠੀਕ ਆ ਬਾਈ।
ਹਾਂ ਬਾਈ।
ਕਿੰਨਾ ਕੁ ਬੌਲਾ ਫਿਰ?
ਬੋਲਾ ਇਸ ਟਾਈਮ ਬਾਈ ਖੁੱਲਾ ਡੁੱਲਾ ਦੇ ਥੱਲੇ 14 ਲੀਟਰ ਆ।
14 ਲੀਟਰ।
ਦੁੱਧ ਪਾਊਗੀ 17-18 ਕਿਲੋ।
ਠੀਕ ਆ ਬਾਈ, 17-18 ਕਿਲੋ ਦੀ ਬਾਈ ਕਹਿੰਦਾ ਉਮੀਦ ਕਰਦੇ ਆ। 14 ਕੁ ਲੀਟਰ ਬੌਲਾ ਬਾਈ ਹਾਜ਼ਰ ਆ। ਕੱਦ ਵੱਡ ਚੰਗਾ, ਪ੍ਰਿੰਟ ਚੰਗਾ, ਥਣ ਬੜਾ ਕਮਾਲ ਦਾ ਹਨਾ ਬਾਈ।
ਥਣ ਦੀ ਚਵਾਈ ਵੀ ਬਾਈ ਇੱਕ ਨੰਬਰ ਆ।
ਕੱਲਾ ਕੱਲਾ ਥਣ ਦੇਖੋ, ਗਿੱਠ ਲੇਵਾ ਮੂਹਰੋਂ, ਨਾੜਾਂ ਨੂੜਾਂ ਫੁੱਲ ਚੰਗੀਆਂ, ਪਿਛਾਂ ਤੋਂ ਲੇਵਾ ਦਿਖਾਉਂਦੇ ਆ। ਲੇਵੇ ਦੀ ਬਣਤਰ ਬੜੀ ਚੰਗੀ ਆ ਨਾ। ਕਿਆ ਬਾਤ ਆ ਬਾਈ, ਅਡਰ ਦੀ ਫਿਟਿੰਗ ਆ ਜਿਹੜੀ ਕਮਾਲ ਦੀ ਆ। ਬੱਚਾ ਕੀ ਆ ਮਗਰ?
ਇਹਦੇ ਮਗਰ ਵੀ ਵੱਛਾ ਬਾਈ।
ਬੱਚਾ ਬਾਈ ਆ ਖੜਾ ਇਹਦਾ ਬੱਚਾ। ਠੀਕ ਆ। ਮੁੱਲ ਕੀ ਆ ਬਾਈ ਜਾਇਜ਼ ਜਿਹਾ?
ਮੁੱਲ ਬਾਈ ਇਹਦਾ 62,000 ਰੁਪਏ, 60,000 ਦੀ ਦੇਵਾਂਗੇ।
62,000 ਰੁਪਿਆ ਮੁੱਲ ਆ, 60,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ ਬਾਈ। ਮਾਣ ਤਾਣ ਵਿੱਚੋਂ ਹੋ ਜਾਣਾ ਬਾਈ।
ਹਾਂ ਬਾਈ।
ਅੱਗੇ ਵੀਰੇ ਤੋਕੜ ਗੱਬਣ ਆ?
ਹਾਂ ਬਾਈ, ਇਹ ਤੋਕੜ ਗੱਬਣ।
ਕਿੰਨੇ ਟਾਈਮ ਦੀ ਗੱਬਣ ਆ ਬਾਈ?
ਇਹ ਬਾਈ ਆਪਣੇ ਢਾਈਆਂ ਮਹੀਨਿਆਂ ਦੀ ਗੱਬਣ, ਚੈੱਕ ਪਾਸ ਕਰਵਾਈ ਵੀ ਆ।
ਠੀਕ ਆ।
ਜਿਹੜੇ ਬਾਈ ਨਾਲ ਸੌਦਾ ਹੁੰਦਾ, ਉਹ ਆਪਦੀ ਜਮਾ ਤਸੱਲੀ ਕਰਵਾ ਕੇ ਲੈ ਕੇ ਜਾਵੇ ਬਈ। ਕਿਉਂਕਿ ਚੱਕਰ ਪਤਾ ਕੀ ਆ ਬਾਈ, ਇਹ ਹੈਗੇ ਢਾਈਆਂ ਮਹੀਨੇ ਦੀ ਗੱਬਣ, ਮਗਰੋਂ ਬਾਅਦ ਚ ਆਪਾਂ ਨਿੱਤ ਵੀਡੀਓ ਪਾਉਣੀ ਆ, ਮਗਰੋਂ ਫਰਕ ਪੈਂਦਾ, ਉਹ ਗੱਲ ਦਾ ਕੋਈ ਸਵਾਦ ਨਹੀਂ।
ਸਹੀ ਗੱਲ।
ਅਗਲੇ ਦੀ ਜੇ ਖਾਲੀ ਹੋਈ ਫੀਸ ਆਪਣੀ ਆ, ਗੱਬਣ ਅਗਲੇ ਡਾਕਟਰਾਂ ਦਾ ਨਾਂ ਲੈ ਕੇ ਆਵੇ, ਆਪਾਂ ਫੀਸ ਦਵਾਂਗੇ।
ਬਹੁਤ ਠੀਕ ਆ।
ਸਹੀ ਹੈ ਨਾ ਗੱਲ?
ਬਾਈ ਦੀ ਗੱਬਣ ਬਾਈ ਚੈੱਕ ਕਰਵਾਈ ਆ ਹਨਾ।
ਬਰੀਡ ਵਾਲੇ ਪਾਸਿਓਂ ਕੱਦ ਬੈੱਡ ਵਾਲੀ ਆ ਬਾਈ।
ਮੈਂ ਕਹਿੰਦਾ
ਜਦੋਂ ਤਿਆਰ ਹੋਊਗੀ ਦੱਸੂਗੀ ਕਿ ਮੈਂ ਚੀਜ਼ ਆ ਕੋਈ।
ਬੋਦੀ ਬਾਦੀ ਬੜੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਆ ਬਾਈ। ਤੋਰਾ ਦੇਖੋ ਬਾਈ, ਤੋਰਾ ਤਾਰਾ ਫੁੱਲ ਚੰਗਾ, ਗੱਬਣ ਆ, ਚੈੱਕ ਪਾਸ ਆ। ਦੁੱਧ ਕਿੰਨਾ ਬਾਈ?
ਦੁੱਧ ਬਾਈ ਸਹੀ ਮਿਣਨ ਵਾਲਾ 7 ਲੀਟਰ ਆ।
7 ਲੀਟਰ ਆ।
ਹਾਂ, ਜਿੰਨਾ ਮਿਣਨ ਵਾਲਾ ਸਹੀ ਉਨਾ ਹੀ ਦੱਸਿਆ ਆਪਾਂ। ਇਹ ਨਹੀਂ ਕਿ 9 ਕਹਿ ਕੇ ਮਗਰੋਂ 7 ਕੱਢੂਗੀ, ਉਹਦਾ ਕੋਈ ਫਾਇਦਾ ਨਹੀਂ, ਭਲਾ ਅਗਲਾ ਤਿੰਨ ਡੰਗ ਚੋ ਕੇ ਲੈ ਕੇ ਜਾਵੇ।
ਬਹੁਤ ਠੀਕ ਆ।
ਹਾਂ। ਬਾਕੀ ਕੁਆਲਿਟੀ ਬੋਦੀ ਬਾਦੀ ਪੂਰੀ ਚੰਗੀ ਆ, ਕੱਦ ਬੈੱਡ ਵਾਲੀ ਆ ਬਾਈ।
ਸਮੀ
ਜਦੋਂ ਮੂਹਰੇ ਤਿਆਰ ਆ ਗਈ ਚੰਗੀ ਰੁੱਤ ਚ, ਤੁਹਾਨੂੰ ਵੀ ਪਤਾ ਕਿੰਨੇ ਰੁਪਈਆਂ ਦੀ ਵੈੜ ਆ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਅੱਜ ਦੀ?
ਮੁੱਲ ਬਾਈ ਇਹਦਾ 57,000 ਰੁਪਿਆ, 55,000 ਦੀ ਦੇਣੀ ਆ ਇਹ।
57,000 ਰੁਪਿਆ ਮੁੱਲ ਆ, 55,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ ਬਾਈ। ਚੰਗੀ ਆ ਵੈੜ, ਸੁਨੱਖੀ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੇ ਨਗ ਸੀ ਭਰਾ ਕੋਲੇ ਜਿਹੜੇ ਸਾਰੇ ਦਿਖਾਤੇ ਬਾਈ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।